ਹੈਲੋ ਫਰੈਂਡ, ਨਮਸਕਾਰ, ਕੀ ਹਾਲ ਚਾਲ? ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪਨੀਰ ਭੁਰਜੀ ਬਿਗਨਰਸ ਦੇ ਲਈ। ਤੇ ਸਭ ਤੋਂ ਪਹਿਲਾਂ ਅਸੀਂ ਕੜਾਹੀ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੁਸੀਂ ਜਿਹੜਾ ਵੀ ਤੇਲ ਇਸਤੇਮਾਲ ਕਰਦੇ ਹੋ, ਉਹ ਪਾ ਸਕਦੇ ਹੋ। ਮੈਂ ਇੱਥੇ ਸਰ੍ਹੋਂ ਦਾ ਤੇਲ ਹੀ ਇਸਤੇਮਾਲ ਕਰ ਰਹੀ ਹਾਂ, ਕਿਉਂਕਿ ਮੈਂ ਹਮੇਸ਼ਾ ਸਰ੍ਹੋਂ ਦੇ ਤੇਲ 'ਚ ਹੀ ਕਿਸੇ ਵੀ ਸਬਜ਼ੀ ਨੂੰ ਤੜਕਾ ਲਗਾਉਂਦੀ ਹਾਂ। ਤੇ ਇਸ ਵਿੱਚ ਮੈਂ ਜ਼ੀਰਾ ਪਾ ਤਾ। ਜ਼ੀਰਾ ਥੋੜ੍ਹਾ ਜਿਹਾ ਸਾਡਾ ਕਰੈਕਲ ਹੋ ਜਾਏ ਤਾਂ ਇਸ ਵਿੱਚ ਪਾਵਾਂਗੇ ਕੱਟਿਆ ਹੋਇਆ ਅਦਰਕ। ਤੁਸੀਂ ਚਾਹੋ ਤਾਂ ਇੱਥੇ ਲਸਣ ਵੀ ਪਾ ਸਕਦੇ ਹੋ, ਪਰ ਮੈਂ ਲਸਣ ਜਿਹੜਾ ਹੈ ਉਹਦਾ ਇਸਤੇਮਾਲ ਪਨੀਰ ਦੀ ਭੁਰਜੀ ਵਿੱਚ ਨਹੀਂ ਕਰਦੀ ਹਾਂ। 1-2 ਮਿੰਟ ਵਾਸਤੇ ਇੱਥੇ ਸਾਡਾ ਜਿਹੜਾ ਅਦਰਕ ਹੈ ਉਹ ਥੋੜ੍ਹਾ ਜਿਹਾ ਉਸਦਾ ਕਲਰ ਚੇਂਜ ਹੋਇਆ ਤੇ ਅਸੀਂ ਇਸ ਵਿੱਚ ਪਿਆਜ਼ ਤੇ ਹਰੀ ਮਿਰਚ ਜਿਹੜੀ ਹੈ ਬਰੀਕ ਕੱਟੀ ਹੋਈ ਪਾ ਦਿੱਤੀ ਹੈ। ਤੇ ਇਸ ਨੂੰ ਅਸੀਂ ਥੋੜ੍ਹਾ ਲਾਈਟ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਬਹੁਤ ਜ਼ਿਆਦਾ ਨਹੀਂ ਭੁੰਨਾਂਗੇ, ਕਿਉਂਕਿ ਬਹੁਤ ਜ਼ਿਆਦਾ ਇਸ ਨੂੰ ਭੁੰਨਣ ਦੇ ਨਾਲ ਇਸ ਦਾ ਜੋ ਕਲਰ ਹੈ ਕਾਫੀ ਜ਼ਿਆਦਾ ਡਾਰਕ ਲੱਗਦਾ ਹੈ, ਜੋ ਕਿ ਭੁਰਜੀ ਵਿੱਚ ਬਿਲਕੁਲ ਵੀ ਅੱਛਾ ਨਹੀਂ ਲੱਗਦਾ। ਇੱਥੇ ਸਾਡੇ ਪਿਆਜ਼ ਜਿਹੜੇ ਹਨ ਉਹ ਲਗਭਗ ਜਿਹੜੇ ਹਨ ਉਹ ਤਿਆਰ ਹੋ ਚੁੱਕੇ ਨੇ। ਤੇ ਹੁਣ ਅਸੀਂ ਇਸ ਵਿੱਚ ਥੋੜ੍ਹਾ ਥੋੜ੍ਹੇ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਅਸੀਂ ਇਸ ਵਿੱਚ ਨਮਕ ਪਾਵਾਂਗੇ। ਮੈਂ ਬਹੁਤ ਜ਼ਿਆਦਾ ਜਿਹੜੇ ਮਸਾਲੇ ਆ ਉਹ ਇਸਤੇਮਾਲ ਨਹੀਂ ਕਰਦੀ ਹਾਂ। ਇੱਥੇ ਅਸੀਂ ਇਸ ਵਿੱਚ ਨਮਕ ਪਾਇਆ, ਥੋੜ੍ਹੀ ਜਿਹੀ ਇੱਥੇ ਮੈਂ ਲਾਲ ਮਿਰਚ ਪਾਈ ਹੈ ਦਰਦਰੀ ਕੁੱਟੀ ਹੋਈ, ਤਿੱਖੇਪਨ ਵਾਸਤੇ। ਜੇ ਬੱਚੇ ਘਰ ਵੀ ਛੋਟੇ ਹਨ ਤਾਂ ਤੁਸੀਂ ਮਿਰਚ ਜਿਹੜੀ ਜ਼ਿਆਦਾ ਪਾਣੀ ਅਵੋਇਡ ਕਰ ਸਕਦੇ ਹੋ। ਇੱਥੇ ਮੈਂ ਹਲਦੀ ਪਾ ਦਿੱਤੀ ਹੈ। ਹਰ ਇੱਕ ਹਲਦੀ ਦਾ ਜਿਹੜਾ ਕਲਰ ਹੈ ਉਹ ਆਪਣੇ ਮੁਤਾਬਕ ਹੁੰਦਾ ਹੈ, ਇਸ ਲਈ ਮੈਂ ਇੱਥੇ 1.5 ਕੁ ਚਮਚ, ਛੋਟਾ ਚਮਚ ਜਿਹੜਾ ਉਹ ਹਲਦੀ ਪਾਈ ਹੈ। ਤੜਕਾ ਸਾਡਾ ਜਿਹੜਾ ਹੁਣ ਤਿਆਰ ਹੋ ਚੁੱਕਿਆ। ਤੇ ਤੜਕੇ ਵਿੱਚ ਅਸੀਂ ਹੁਣ ਇੱਥੇ ਟਮਾਟਰ ਜਿਹੜਾ ਉਹ ਪਾਵਾਂਗੇ, ਬਰੀਕ ਕੱਟਿਆ ਹੋਇਆ ਟਮਾਟਰ ਜਿਹੜਾ ਉਸ ਨੂੰ ਪਾਵਾਂਗੇ ਅਸੀਂ। ਇੱਥੇ ਪੇਸਟ ਵਗੈਰਾ ਜਿਹੜਾ ਉਹ ਪਾਉਣ ਦੀ ਜ਼ਰੂਰਤ ਨਹੀਂ, ਕੱਟਿਆ ਹੋਇਆ ਟਮਾਟਰ ਹੀ ਵਧੀਆ ਲੱਗਦਾ ਇਸ ਵਿੱਚ। ਤੇ ਟਮਾਟਰ ਜਿਹੜਾ ਹੈ ਉਸ ਨੂੰ ਅਸੀਂ ਪਾ ਦੇਵਾਂਗੇ। ਨਮਕ ਅਸੀਂ ਇਸ ਵਿੱਚ ਆਲਰੇਡੀ ਪਾਇਆ, ਜਿਹਦੇ ਕਾਰਨ ਇਹ ਜਲਦੀ ਹੀ ਪੱਕ ਜਾਣਗੇ। ਤੇ ਅਸੀਂ ਇਸ ਨੂੰ ਢੱਕਣ ਲਗਾ ਕੇ ਥੋੜ੍ਹੀ ਦੇਰ ਲਈ ਪਕਾਉਣ ਲਈ ਰੱਖ ਦੇਵਾਂਗੇ। 2-3 ਮਿੰਟ ਬਾਅਦ ਅਸੀਂ ਇਸ ਨੂੰ ਚੈੱਕ ਕਰਾਂਗੇ। ਟਮਾਟਰ ਸਾਡੇ ਪੱਕ ਚੁੱਕੇ ਨੇ ਤੇ ਇਸ ਵਿੱਚ ਥੋੜ੍ਹੇ ਖੜ੍ਹੇ ਖੜ੍ਹੇ ਟਮਾਟਰ ਵੀ ਅੱਛੇ ਲੱਗਦੇ ਨੇ। ਤੇ ਹੁਣ ਅਸੀਂ ਇਸ ਵਿੱਚ ਜਿਹੜਾ ਪਨੀਰ ਹੈ ਉਸ ਨੂੰ ਪਾ ਦੇਵਾਂਗੇ। ਤੇ ਪਨੀਰ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਬਹੁਤ ਜ਼ਿਆਦਾ ਦੇਰ ਵਾਸਤੇ ਨਹੀਂ ਪਕਾਵਾਂਗੇ, ਸਿਰਫ 2-3 ਮਿੰਟ ਹੀ ਪਕਾਵਾਂਗੇ, ਨਹੀਂ ਤੇ ਪਨੀਰ ਜਿਹੜਾ ਹੈ ਨਾ ਉਹ ਰਬੜ ਦੀ ਤਰ੍ਹਾਂ ਹੋ ਜਾਏਗਾ। ਤੇ ਇਸ ਵਿੱਚ ਅਸੀਂ ਗਰਮ ਮਸਾਲਾ ਤੇ ਕੱਟਿਆ ਹੋਇਆ ਹਰਾ ਧਨੀਆ ਪਾ ਦੇਵਾਂਗੇ। ਬਿਲਕੁਲ ਸਿੰਪਲ ਰੈਸਿਪੀ ਹੈ ਬਿਗਨਰ ਵਾਸਤੇ। ਤੇ ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੈ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।